ਗੁਰਦਾਸਪੁਰ ਦੇ ਵਿੱਚ ਸੀਵਰੇਜ ਲੀਕ ਹੋਣ ਦੇ ਨਾਲ ਲੋਕਾਂ ਨੂੰ ਕਰਨਾ ਪੈ ਰਿਹਾ ਮੁਸ਼ਕਲ ਦਾ ਸਾਹਮਣਾ। ਗੁਰਦਾਸਪੁਰ ਦੇ ਵਾਰਡ ਨੰਬਰ ਪੱਚੀ ਦੇ ਵਿੱਚ ਸੀਵਰੇਜ ਬਲੋਕ ਹੋਣ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਸੀਵਰੇਜ ਖਰਾਬ ਹੋਣ ਕਰਕੇ ਸਾਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੇ ਕਿਹਾ ਕਿ ਸਾਰਾ ਗੰਦਾ ਪਾਣੀ ਗਲੀਆਂ ਅਤੇ ਲੋਕਾਂ ਦੇ ਘਰਾਂ ਦੇ ਵਿੱਚ ਆ ਰਿਹਾ ਹੈ, ਜਿਸ ਕਰਕੇ ਕਾਫੀ ਬਦਬੂ ਫੈਲੀ ਹੋਈ ਹੈ। ਉਹਨਾਂ ਨੇ ਕਿਹਾ ਕਿ ਜਦੋਂ ਪਾਣੀ ਵਿੱਚੋਂ ਲੰਘ ਕੇ ਜਾਣਾ ਪੈਂਦਾ ਹੈ ਤਾਂ ਕਈ ਵਾਰ ਲੋਕ ਤਿਲਕ ਜਾਂਦੇ ਹਨ ਅਤੇ ਉਹਨਾਂ ਦੇ ਸੱਟਾਂ ਵੀ ਲੱਗ ਜਾਂਦੀਆਂ ਹਨ। ਮੁਹੱਲਾ ਨਿਵਾਸੀਆਂ ਨੇ ਕਿਹਾ ਕਿ ਇਸ ਦਾ ਹੱਲ ਛੇਤੀ ਤੋਂ ਛੇਤੀ ਹੋਣਾ ਚਾਹੀਦਾ ਹੈ। ਉੱਥੇ ਇਸ ਸੰਬੰਧ ਵਿੱਚ ਐਮਸੀ ਦੇ ਬੇਟੇ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਆਖਿਆ ਕਿ ਜਲਦੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮੈਂ ਕਿਹਾ ਬੇਨਤੀ ਆ ਵੀ ਆਹ ਸਾਡਾ ਹੱਲ ਕਰਾਓ, ਬਸ ਮਸਲਾ ਬੜਾ ਬੁਰਾ ਹਾਲ ਆ, ਲੰਘਿਆ ਨਹੀਂ ਜਾਂਦਾ।
ਕੀ ਨਾਂ ਤੁਹਾਡਾ?
ਮੇਰੇ ਨਾਲ ਰੀਨਾ।
ਕਿਹੜਾ ਮੁਹੱਲਾ ਹੈ?
ਆ ਕੀ ਮੁਹੱਲਾ।
ਕੀ ਸਮੱਸਿਆ ਆਈ ਹੈ?
ਇਹ ਪੁੱਤਰ ਲੰਘਿਆ ਨਹੀਂ ਜਾਂਦਾ, ਲੱਤ ਬਾਂਹ ਟੁੱਟ ਜਾਏਗੀ ਹੋਰ। ਬੁਰਾ ਇੱਟਾਂ ਰੱਖ ਰੱਖ ਕੇ ਲੰਘੀਦਾ ਆ, ਬੁਰਾ ਹਾਲ ਆ, ਲੰਘਿਆ ਨਹੀਂ ਜਾਂਦਾ।
ਹੈ ਪਾਣੀ ਪਾਣੀ ਕਾਹਦਾ ਇਕੱਠਾ ਕਾਹਦਾ ਹੋਇਆ ਪਾਣੀ?
ਬੱਚੇ ਵੀ ਸਕੂਲ ਜਾਂਦੇ ਆ ਤੇ ਇਹ ਨਾਲੀਆਂ ਗਟਰਾਂ ਦਾ ਪਾਣੀ ਆ, ਗੰਦ ਆ ਬਹੁਤ ਜ਼ਿਆਦਾ, ਸੀਵਰੇਜ ਵਿੱਚ ਹੀ ਆ, ਵਿੱਚੇ ਨਾਲੀਆਂ ਦਾ ਪਾਣੀ।
ਸੀਵਰੇਜ ਦਾ? ਕਿੰਨੀ ਦੇਰ ਹੋ ਗਿਆ ਇਹਨੂੰ ਸਮੱਸਿਆ?
ਇਹ ਤੇ ਕਿੰਨਾ ਹੀ ਚਿਰ ਹੋ ਗਿਆ ਕੀ ਫਿਰ ਉਹੀ ਹਾਲ ਹੋ ਜਾਂਦਾ।
ਇੰਨਾ ਬੁਰਾ ਹਾਲ ਹੋਣ ਡਿਆ, ਕੋਈ ਰਿਸ਼ਤੇਦਾਰ ਨਹੀਂ ਸਾਡੇ ਘਰ ਆ ਰਿਹਾ, ਨਾ ਸਾਡੇ ਬੱਚੇ ਬਾਹਰ ਅੰਦਰ ਜਾ ਰਹੇ।
ਹਾਂ,
ਇੰਨਾ ਬੁਰਾ ਹਾਲ ਹੈ, ਕੋਈ ਸੁਣ ਨਹੀਂ ਰਿਹਾ ਸਾਡੀ ਗੱਲ। ਕੋਈ ਹੱਲ ਕਰੋ ਆਣ ਕੇ।
ਕੀ ਸਮ ਹੈ ਪਾਣੀ ਕਾਹਦਾ, ਸੀਵਰੇਜ ਦਾ?
ਪਾਣੀ ਸੀਵਰੇਜ ਦਾ।
ਕਿੰਨੀ ਦੇਰ ਹੋ ਗਿਆ?
ਇਹ ਪੰਜ ਛੇ ਮਹੀਨੇ ਹੋ ਗਿਆ, ਕੋਈ ਇੱਧਰ ਵੜਦਾ ਨਹੀਂ, ਕੋਈ ਸੁਣਦਾ ਨਹੀਂ ਗੱਲ। ਜੇ ਕਹੀਏ ਤਾਂ ਕੋਈ ਅਸਰ ਨਹੀਂ ਕਰਦਾ। ਅਸੀਂ ਪਰ ਘਰ ਛੱਡ ਕੇ ਹੁਣ ਕਿੱਥੇ ਜਾਈਏ? ਹਾਂ, ਕੋਈ ਆ- ਆ- ਕਰੋ ਉਹਦਾ ਹੱਲ ਕੋਈ।
ਲੰਘੇ ਨੀ ਜਾਂਦਾ, ਗੰਦ ਹੀ ਬਹੁਤ ਆ ਤੇ
ਕੀ ਮੰਗ ਕਰਦੇ ਤੁਸੀਂ?
ਹਾਂ, ਅਸੀਂ ਮੰਗ ਇਹ ਕਰਨੇ ਵੀ ਸਾਡੀ ਗਲੀ ਬਣਨੀ ਚਾਹੀਦੀ, ਸੀਵਰ ਕਰੋ।
ਮੰਗ ਕੀ ਕਰਦੇ? ਐਪਲੀਕੇਸ਼ਨ ਐਪਲੀਕੇਸ਼ਨ ਜਿਹੜੀ ਫੜੀ ਆ ਅੱਜ ਵੀ?
ਸਾਡਾ ਜਿਹੜਾ ਹਿਸਾਬ ਨਹੀਂ ਬਾਹਰ।
ਵੱਟਿਆਂ ਤੋਂ ਪੈਰ ਰੱਖ ਰੱਖ ਲੰਘੀਦਾ ਆ।
ਬੱਚਿਆਂ ਨੂੰ ਕੀ ਸਮੱਸਿਆ ਆ ਰਹੀ? ਬੱਚੇ ਸਕੂਲ ਕਾਲਜ ਜਾਂਦੇ ਜੀ।
ਬੱਚੇ ਸਕੂਲ ਜਾਂਦੇ ਆ, ਹੱਟੀ ਭੱਟੀ ਜਾਣਾ, ਸਾਰੇ ਥਾਵਾਂ ਤੇ ਜਾਣਾ ਬਾਹਰ ਅੰਦਰ, ਕਿੰਨੀ ਮੁਸ਼ਕਲ ਆ।
ਕੀ ਨਾਂ ਜੀ?
ਨਿੰਦਰ।
ਕਿੱਥੋਂ ਰਹਿਣ ਵਾਲੇ ਹੋ?
ਮੈਂ ਇੱਥੇ ਦਾ ਪਰਮਾਨੰਦ ਮੁਹੱਲਾ ਮੇਰਾ ਹੀ।
ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਇਹੋ ਹੀ ਹੈ, ਸਾਹਮਣੇ ਦਿਸਣੀ ਤੇ ਠੀਕ ਹੈ, ਹੋਰ ਕਿੰਨਾ ਦੱਸਣਾ।
ਹਰ ਇਨਸਾਨ ਕੋਈ ਵੀ ਜਾਂਦਾ ਨਾ ਇੱਥੋਂ ਦੀ, ਉਹ ਪਹਿਲੇ ਇਹਦੇ ਚੱਪਲ ਲਾ ਕੇ ਪਿੱਛੇ ਛੱਡ ਆਉਂਦਾ, ਨਹੀਂ ਉੱਥੇ ਆਣ ਕੇ ਡਿੱਗ ਪੈਂਦਾ। ਕੀ ਮਤਲਬ ਇਹਦਾ ਕੋਈ ਹੈ? ਇਹਨਾਂ ਨੇ ਕਿੰਨੀ ਵਾਰੀ ਨਾਲੀ ਬਣਾਈ ਤੇ ਕੀ ਕੀ ਕੀਤਾ ਇਹਨਾਂ ਨੇ? ਉਹ ਉਹ ਸੀਵਰ ਪੁੱਟਦੇ ਆ ਤੇ ਉਹ ਮੁੜ ਕੇ ਪਾ ਦਿੰਦੇ ਆ। ਇਹ ਕੋਈ ਹੈ ਉਹਨਾਂ ਦਾ ਕੰਮ? ਕੋਈ ਨਿਆਣੇ ਦੇਖ ਕੇ ਕਿਹਦੇ ਸਾਥੀ ਲੱਗ ਜੇ, ਗਰੀਬ ਆਦਮੀ ਕਿੱਥੋਂ ਇੰਨੇ ਪੈਸੇ ਲਾਉਂਦਾ ਬੱਚਾ ਇਹਨਾਂ ਬੱਚਿਆਂ ਤੇ? ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨੂੰ ਇਹਦਾ ਮਸਲਾ ਹੱਲ ਕਰੋ ਬਸ। ਧੰਨਵਾਦ।
ਮੈਂ ਬਾਬੂ ਪਰਨਾ ਮਹੱਲੇ ਦਾ ਵਸਨੀਕ ਹਾਂ। ਸਾਡੀ ਤੁਸੀਂ ਗਲੀ 'ਚ ਵੇਖਿਆ ਵੀਡੀਓ ਤੇ ਚੱਲ ਰਹੀ ਆ, ਪਾਣੀ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਮਤਲਬ ਚੱਲਦਾ ਪਿਆ ਵਾ। ਸੀਵਰੇਜ ਬਲੌਕ ਆ, ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਬੱਚੇ ਵਿੱਚ ਡਿੱਗ ਪੈਂਦੇ ਪਾਣੀ ਦੇ, ਵਰਦੀਆਂ ਖਰਾਬ ਹੋ ਜਾਂਦੀਆਂ ਨੇ। ਕਈ ਵਾਰੀ ਕਰਿਆਨੇ ਦਾ ਸਮਾਨ ਲੈਣ ਜਾਣਾ ਹੁੰਦਾ ਜਨਾਨੀਆਂ ਨੇ, ਲੇਡੀਜ਼ ਨੇ, ਕੁੜੀਆਂ ਨੇ, ਤਾਂ ਬੁਰਾ ਹਾਲ ਹੁੰਦਾ, ਛਿੱਟਾਂ ਸਾਰੀਆਂ ਕੱਪੜਿਆਂ 'ਤੇ ਪੈਂਦੀਆਂ, ਕੱਪੜੇ ਖਰਾਬ ਹੋ ਜਾਂਦੇ। ਇੱਥੋਂ ਤੱਕ ਕਿ ਜਦੋਂ ਮੋਟਰਸਾਈਕਲ, ਸਕੂਟਰ, ਸਾਈਕਲ ਲੈ ਕੇ ਅਸੀਂ ਆਪਣੇ ਘਰਾਂ ਨੂੰ ਜਾਂਦੇ ਹਾਂ ਤੇ ਉਹ ਜਿਹੜਾ ਸਾਰਾ ਗੰਦਗਾ ਗੰਦਗੀ ਆ ਪਾਣੀ ਦੀ, ਉਹ ਲੋਕਾਂ ਸਾਡੇ ਆਂਢ ਗੁਆਂਢ ਸਾਰੀ ਗਲੀ ਦੇ ਘਰਾਂ ਦੇ ਵਿੱਚ ਹੀ ਜਾ ਰਹੀ ਨੇ। ਉੱਤੋਂ ਗਰਮੀ ਦੇ ਦਿਨ ਨੇ, ਇੰਨੀਆਂ ਬਿਮਾਰੀਆਂ ਫੈਲਣ ਡੀਆਂ ਨੇ। ਇੱਕ ਪਾਸੇ ਸਰਕਾਰ ਕਹਿ ਰਹੀ ਸਵੱਛ ਭਾਰਤ, ਸਵੱਛ ਭਾਰਤ, ਇਹ ਕਿੱਦਾਂ ਦਾ ਸਵੱਛ ਭਾਰਤ ਦਾ? ਸ਼ਹਿਰ ਦੇ ਵਿੱਚੋਂ ਵਿੱਚ ਜਿਹੜਾ ਇਲਾਕਾ ਵਾ ਉਹਦੀਆਂ ਬਲੌਕ ਹੋ ਰਹੇ ਨੇ ਸੀਵਰੇਜ, ਪੰਜ ਛੇ ਮਹੀਨੇ ਤੋਂ ਸਮੱਸਿਆ ਆ ਰਹੀ ਆ, ਇਹਦਾ ਹੱਲ ਕੋਈ ਨਹੀਂ ਹੋ ਰਿਹਾ। ਉਹਦਾ ਪਹਿਲਾਂ ਵੀ ਆਂਦੀ ਸਮੱਸਿਆ, ਸਫਾਈ ਕਰਮਚਾਰੀ ਉਹ ਵਿਚਾਰਾ ਕੱਢ ਜਾਂਦਾ ਵਾ, ਜਦੋਂ ਕੱਢ ਕੇ ਚੱਲ ਜਾਂਦਾ, ਸੋਟੀ ਫੇਰ ਕੇ ਦੋਵਾਂ ਘੰਟਿਆਂ ਬਾਅਦ ਫੇਰ ਰੁਕ ਜਾਂਦਾ। ਅਸਲ 'ਚ ਇਹਦੀ ਵੀਹ ਫੁੱਟ ਦੀ ਪੈਪ ਪੈਣੀ ਆ, ਉਹੀ ਨਹੀਂ ਪਾਈ ਜਾ ਰਹੀ। ਮੈਨੂੰ ਸਮਝ ਨਹੀਂ ਆ ਰਹੀ ਕਿ ਕਿੱਡੀ ਕੁ ਵੱਡੀ ਇਹ ਸਮੱਸਿਆ ਵਾ ਜਿਹੜੀ ਸਰਕਾਰ ਕੋਲੋਂ ਹੱਲ ਨਹੀਂ ਹੋ ਰਹੀ ਜਾਂ ਕਮੇਟੀ ਕੋਲ ਹੱਲ ਨਹੀਂ ਹੋ ਰਹੀ, ਜਾਂ ਫਿਰ ਅਸੀਂ ਇਹ ਸਮਝਦੇ ਹਾਂ ਕਮੇਟੀ ਕਾਂਗਰਸ ਦੀ ਆ, ਸਰਕਾਰ ਆਪ ਦੀ ਆ। ਇਹ ਦੋਨਾਂ ਦੀ ਆਪਸ ਦੀ ਲਾਗਤਬਾਜ਼ੀ ਕਰਕੇ ਪਬਲਿਕ ਦਾ ਜਿਹੜਾ ਬੜਾ ਵੱਡਾ ਨੁਕਸਾਨ ਹੋ ਰਿਹਾ ਵਾ, ਬਿਮਾਰੀਆਂ ਫੈਲਣ ਦਾ ਖਤਰਾ ਵਾ। ਇਹਦਾ ਜ਼ਿੰਮੇਵਾਰ ਕੌਣ ਆ?
ਭਾਜੀ, ਆਪਣਾ ਨਾਂ ਦੱਸ ਦਿਓ ਤੇ ਕਿਹੜੀ ਵਾਰਡ ਦੇ ਐਮਸੀ?
ਮੇਰਾ ਨਾਮ ਹੈ ਨਕੁਲ ਮਹਾਜਨ, ਮੇਰੇ ਮਦਰ ਵਾਰਡ ਨੰਬਰ ਪੱਚੀ ਤੋਂ ਕਾਉਂਸਲਰ ਨੇ ਇੱਥੇ।
ਭਾਜੀ, ਸੀਰੀ ਸੀਵਰੇਜ ਸਮੱਸਿਆ ਆ ਗਈ ਆ।
ਸਮੱਸਿਆ ਬੇਸਿਕਲੀ ਮੇਨ ਹੈਗਾ, ਕੱਲੀ ਸੀਵਰ ਦੀ ਸਮੱਸਿਆ ਹੀ ਨਹੀਂ ਹੈਗੀ ਇੱਥੇ। ਸਾਡਾ ਜਿਹੜਾ ਬੇਸਿਕਲੀ ਮੁਹੱਲਾ ਜਾਂ ਡਾਕਖਾਨਾ ਮੁਹੱਲਾ ਸ਼ਹਿਰ ਨਾਲੋਂ ਦਸ ਫੁੱਟ ਨੀਵਾਂ ਆ, ਤੇ ਜਦੋਂ ਬਰਸਾਤ ਵੀ ਆਉਂਦੀ ਹੈ, ਸਾਡੇ ਗੋਪਾਲ ਮੰਦਰ ਲਾਗੇ ਜਿਹੜਾ ਵਾ ਲਿੱਤਰ ਪਿੰਡ ਤੱਕ ਤੋਂ ਪਾਣੀ ਇੱਥੇ ਆਉਂਦਾ। ਠੀਕ ਹੈ, ਇੱਕ ਤੇ ਇਹ ਮਸਲਾ ਹੈਗਾ, ਪਰ ਕਾਫੀ ਹੱਦ ਤੱਕ ਆਪਾਂ ਠੀਕ ਕੀਤਾ। ਬਾਕੀ ਰਹੀ ਗੱਲ ਜਿਹੜੀ ਸੀਵਰ ਦੀ, ਤੁਹਾਡੇ ਫਾਦਰ ਸਾਹਿਬ ਦਾ ਮੈਨੂੰ ਵੀਡੀਓ ਉਹਨਾਂ ਨੇ ਭੇਜੀ ਸੀ ਪਰਸੋਂ ਸਾਢੇ ਬਾਰਾਂ ਵਜੇ ਕਿ ਸੀਵਰ ਬਲੌਕ ਹੈਗਾ, ਤੇ ਤੁਹਾਨੂੰ ਪਤਾ ਹੋਣਾ ਕਿ ਤੁਹਾਡੇ ਤੋਂ ਇਹ ਜਿੰਨਾ ਕੁ ਹੁਣ ਦਿੱਕਤ ਦੱਸੀ, ਉਸ ਤੋਂ ਪਹਿਲਾਂ ਕਾਫੀ ਦਿੱਕਤ ਹੁੰਦੀ ਸੀ, ਤੇ ਸਾਰੇ ਮੁਹੱਲੇ ਦਾ ਟੋਟਲੀ ਸੀਵਰ ਨਵਾਂ ਪਾ ਕੇ ਦਿੱਤਾ ਸੀ। ਜਿਹੜਾ ਹੁਣ ਤੁਹਾਡਾ ਰਹਿ ਗਿਆ, ਉਹ ਤੁਹਾਡੀ ਕੋਈ ਰਹਿ ਗਈ ਕੋਈ ਪੰਦਰਾਂ ਤੋਂ ਵੀਹ ਫੁੱਟ ਇੱਕ ਪਾਈਪ ਪੈਣੀ ਹੈ। ਠੀਕ ਹੈ, ਸੀਵਰ ਤੇ ਚਲਾ ਦਿੰਦੇ ਨੇ ਬੰਦੇ, ਪਰ ਦੂਜੇ ਦਿਨ ਫੇਰ ਦਿੱਕਤ ਆ ਜਾਂਦੀ ਹੈ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਹਫ਼ਤੇ ਦਸ ਦਿਨ 'ਚ ਹੀ ਉਹ ਪਾਈਪ ਵੀ ਪਾ ਕੇ ਤੇ ਬਿਲਕੁਲ ਜਿਹੜਾ ਵਾ ਖਤਮ ਕਰ ਦਈਏ ਕੰਮ।
ਉੱਥੇ ਹੁਣ ਮੇਨ ਥੋੜ੍ਹੀ ਪਾਈਪ ਹੀ ਪੈਣੀ, ਬਾਕੀ ਸਾਰਾ ਓਕੇ ਆ।
ਤੁਹਾਡੇ ਸਾਹਮਣੇ ਚਾਰ ਪੰਜ ਗਲੀਆਂ ਸੀ ਜਿੱਥੇ ਦਿੱਕਤ ਆ, ਸਾਰਾ ਸਾ- ਸਾਰੀ ਨਵਾਂ ਹੀ ਸੀਵਰ ਪਿਆ ਉੱਥੇ। ਠੀਕ ਹੈ, ਉਦੋਂ ਪਾੜਾ ਸਾਹਿਬ ਨੇ ਸਾਰਾ ਮੁਹੱਲੇ ਦਾ ਸੀਵਰ ਨਵਾਂ ਪਾ ਕੇ ਗਲੀਆਂ ਵੀ ਨਵੀਆਂ ਬਣਾ ਕੇ ਦਿੱਤੀਆਂ ਸੀ ਤੇ ਨਾਲੀਆਂ ਵੀ ਅੰਡਰਗਰਾਉਂਡ ਕਰਤੀਆਂ ਸੀ। ਹੁਣ ਜੇ ਥੋੜਾ ਟੋਟਾ ਰਹਿ ਗਿਆ, ਕੋਸ਼ਿਸ਼ ਆ ਆਪਾਂ ਤੁਹਾਨੂੰ ਇਹੀ ਪੰਦਰਾਂ ਵੀਹ ਦਿਨ ਚ ਜਿਹੜਾ ਖਤਮ ਕਰ ਦਾਂਗੇ ਉਹ ਵੀ ਕੰਮ।